ਮੈਂ ਦੱਸਣਾ ਚਾਹੁੰਦਾ, ਮਾਨਯੋਗ ਪੰਜਾਬ ਸਰਕਾਰ ਵੱਲੋਂ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਚੰਡੀਗੜ੍ਹ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਸਖਤੀ ਨਾਲ ਪੇਸ਼ ਆਉਣ ਸੰਬੰਧੀ ਜਿਹੜੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਸਾਡੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੀ ਦੇਖ ਰੇਖ ਵਿੱਚ ਉਹਨਾਂ ਦੀ ਹਦਾਇਤਾਂ ਅਨੁਸਾਰ ਆ ਜਿਹੜੇ ਅਸੀਂ ਪੱਚੀ ਅੱਠ ਨੂੰ ਮੁੱਖ ਅਫਸਰ ਥਾਣਾ ਸ਼ਾਹਪੁਰ ਕੰਡੀ ਨੇ ਇੱਕ ਨਾਕਾ ਫੰਗੋਲੀ ਚੌਂਕ ਚਲਾਇਆ ਸੀਗਾ। ਉਹਨਾਂ ਨੂੰ ਖੁਫੀਆ ਤੌਰ ਤੇ ਮਤਲਬ ਦੱਸਿਆ ਗਿਆ ਕਿ ਅਸ਼ੋਕ ਕੁਮਾਰ ਪੁੱਤਰ ਲੇਟ ਰਾਜ ਕੁਮਾਰ ਵਾਸੀ ਪਿੰਡ ਮਹਿਰਾ ਥਾਣਾ ਸ਼ਾਹਪੁਰ ਕੰਡੀ ਦਾ ਰਹਿਣ ਵਾਲਾ ਹੈ, ਜੇ ਤੁਸੀਂ ਇਹਨੂੰ ਫੜੋ ਤੇ ਇਹਦੇ ਕੋਲੋਂ ਜਿਹੜਾ ਕੋਈ ਪਿਸਟਲ, ਨਜਾਇਜ਼ ਹਥਿਆਰ ਜਿਹੜਾ ਬਰਾਮਦ ਹੋ ਸਕਦਾ। ਉਹਨਾਂ ਨੇ ਇਹਨਾਂ ਨੂੰ ਜਦੋਂ ਫੜਿਆ ਤੇ ਇਹਨਾਂ ਦੇ ਘਰੋਂ ਜਿਹੜੀ ਜਦੋਂ ਸਰਚ ਕੀਤੀ ਆ ਤੇ ਇੱਕ ਪਿਸਟਲ ਤੇ ਪੰਦਰਾਂ ਗ੍ਰਾਮ ਤਿੰਨ ਮਿਲੀਗ੍ਰਾਮ ਹੀਰੋਇਨ ਜਿਹੜੀ ਆ ਉਹ ਬਰਾਮਦ ਹੋਈ ਆ, ਜਿਹੜਾ ਉਹਦੇ ਵਿੱਚ ਐਫ ਆਈ ਆਰ ਨੰਬਰ ਛਿਆਨਵੇਂ ਜਿਹੜਾ ਦਰਜ ਹੋਇਆ, ਉਹ ਸ਼ਾਹਪੁਰ ਕੰਡੀ ਦੇ ਵਿੱਚ ਹੋਇਆ। ਤੇ ਉਸ ਤੋਂ ਬਾਅਦ ਡਿਵੀਜ਼ਨ ਨੰਬਰ ਦੋ ਛੱਬੀ ਤਰੀਕ ਨੂੰ ਐਸ ਐਚ ਓ ਸਾਹਿਬ ਨੇ ਨਾਕਾ ਲਾਇਆ ਹੋਇਆ ਸੀਗਾ ਨਵਾਂ ਪੁਲ ਨਵਾਂ ਪੁਲ ਅਕਾਲਗੜ੍ਹ ਦੇ ਕੋਲ। ਉੱਥੇ ਇਹਨਾਂ ਨੂੰ ਵੀ ਇਨਫੋਰਮੇਸ਼ਨ ਸੀਗੀ ਕਿ ਇੱਕ ਦਿਲਪ੍ਰੀਤ ਉਰਫ ਬੱਗਾ ਜਿਹੜਾ ਹੈਗਾ ਧੀਰਾ ਜੱਟਾਂ ਦਾ ਰਹਿਣ ਵਾਲਾ, ਉਹਦੇ ਕੋਲੋਂ ਵੀ ਜੇ ਅਗਰ ਆਪਾਂ ਉਹਨੂੰ ਫੜੀਏ ਤੇ ਉਹਦੇ ਕੋਲੋਂ ਕੋਈ ਪਿਸਟਲ, ਕੋਈ ਨਜਾਇਜ਼ ਹਥਿਆਰ ਜਿਹੜਾ ਉਹ ਬਰਾਮਦ ਹੋ ਸਕਦਾ। ਜਦੋਂ ਉਹਨਾਂ ਨੇ ਉਹਦੇ ਉਹਨੂੰ ਉੱਥੇ ਰੋਕਿਆ, ਜਦੋਂ ਸਰਚ ਉਹਨੂੰ ਸਰਚ ਕੀਤਾ ਤੇ ਉਹਦੇ ਕੋਲੋਂ ਬੱਤੀ ਬੋਰ ਦਾ ਇੱਕ ਪਿਸਟਲ ਤੇ ਅੱਠ ਰੌਂਦ ਜਿਹੜੇ ਬਰਾਮਦ ਹੋਏ। ਤੇ ਜਿਹੜਾ ਦੂਜਾ ਬੰਦਾ ਵਿਨੋਦ ਕੁਮਾਰ ਲ- ਲੌਂਡੀ, ਉਹ ਦੌਲਤਪੁਰ ਪਠਾਨਕੋਟ ਦਾ ਰਹਿਣ ਵਾਲਾ, ਉਹਦੇ ਕੋਲ ਵੀ ਇੱਕ ਪਿਸਟਲ ਜਿਹੜਾ ਬਰਾਮਦ ਹੋਇਆ ਤੇ ਚਾਰ ਰੌਂਦ ਜਿਹੜੇ ਉਹ ਬਰਾਮਦ ਹੋਏ। ਹਾਲੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਅਠਾਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ ਐਕਟ ਦਾ ਕੀਤੇ ਗਏ ਨੇ। ਨੱਬੇ ਗ੍ਰਾਮ ਜਿਹੜੀ ਅਫੀਮ ਵੀ ਬਰਾਮਦ ਹੋਈ ਆ, ਤਿੰਨ ਮੈਗਜ਼ੀਨ ਬਰਾਮਦ ਹੋਏ ਨੇ।
ਤੇ ਦੋ ਬੱਤੀ ਬੋਰ ਦੇ ਪਿਸਟਲ ਬਰਾਮਦ ਹੋਏ ਨੇ। ਹਾਲੀ ਸਾਡੀ ਅੱਗੇ ਪੁੱਛਗਿੱਛ ਚੱਲ ਰਹੀ ਹੈ। ਇਹਨਾਂ ਨੂੰ ਅਸੀਂ ਪਹਿਲਾਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ, ਫਿਰ ਇਹਨਾਂ ਦਾ ਰਿਮਾਂਡ ਲਵਾਂਗੇ। ਜਿੱਥੋਂ ਜਿੱਥੋਂ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਦੀ ਆਪਾਂ ਗ੍ਰਿਫਤਾਰੀਆਂ ਕਰਾਂਗੇ। ਜੋ ਰਿਕਵਰੀਆਂ ਹੋਣਗੀਆਂ, ਉਹ ਤੁਹਾਨੂੰ ਦੱਸੀ ਜਾਣਗੀਆਂ। ਤੇ ਬਹੁਤ ਵਧੀਆ ਜਿਹੜਾ ਪਠਾਨਕੋਟ ਪੁਲਿਸ ਨੇ, ਐਸਐਚਓ ਡੀਐਸਪੀ ਸਾਹਿਬਾਨਾਂ ਨੇ, ਸੀਆਈਏ ਸਪੈਸ਼ਲ ਆਪਣਾ ਜਿਹੜਾ ਵਿੰਗ ਆ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਇਹਦੇ ਵਿੱਚ ਤੇ ਮੈਂ ਸ਼ਾਬਾਸ਼ੀ ਵੀ ਦਿੰਦਾ। ਤੇ ਇੱਦਾਂ ਹੀ ਅਸੀਂ ਸਾਰੀ ਪਠਾਨਕੋਟ ਪੁਲਿਸ ਜਿਹੜੀ ਆ, ਅੱਗੇ ਵੀ ਕੰਮ ਕਰਦੀ ਰਹੇਗੀ।
ਸਰ, ਆਰੋਪੀ ਦੇ ਪਹਿਲੇ ਵੀ ਕੋਈ ਮਾਮਲੇ ਦਰਜ ਨੇ?
ਲੌਂਡੀ ਦੇ?
ਜੀ।
ਹਾਂ, ਪਹਿਲਾਂ ਵੀ ਇਹਦੇ ਤੇ ਮਾਮਲੇ ਦਰਜ ਨੇ।
ਸਰ, ਇਸ ਚੀਜ਼ ਦੀ ਪੁਸ਼ਟੀ ਹੋਈ ਹੈ ਕਿ ਇਹ ਅਸਲਾ ਇਹਨਾਂ ਨੇ ਕਿੱਥੋਂ ਲਿਆ ਵਾ?
ਇਹਦੀ ਪੁੱਛਗਿੱਛ ਚੱਲ ਰਹੀ ਹੈ। ਉਹਦੇ ਵਿੱਚ ਜੋ ਸਾਹਮਣੇ ਆਏਗਾ, ਤੁਹਾਨੂੰ ਬੁਲਾ ਕੇ ਸਾਰਾ ਦੱਸਿਆ ਜਾਏਗਾ ਵੀ ਕਿੱਥੋਂ ਉਹਨਾਂ ਨੇ ਪਿਸਟਲ ਲਏ ਸੀਗੇ, ਕਿਸ ਕਿਸ ਪਰਪਜ਼ ਲਈ ਪਿਸਟਲ ਲਏ ਸੀਗੇ, ਕਿਹੜੀ ਵਾਰਦਾਤ ਕਰਨੀ ਸੀ, ਕੀ ਕਰਨਾ ਸੀਗਾ, ਉਹ ਸਾਰਾ ਤੁਹਾਨੂੰ ਇਹਦੇ ਵਿੱਚ ਆਪਾਂ ਪੁੱਛਗਿੱਛ ਦੇ ਵਿੱਚ ਪੁੱਛਾਂਗੇ, ਫਿਰ ਤੁਹਾਨੂੰ ਦੱਸਿਆ ਜਾਊਗਾ।
ਸਰ, ਇਹ
ਸਰ, ਜਦੋਂ ਵਿਨੋਦ ਕੁਮਾਰ ਲੋਂਡੀ ਨੂੰ ਅਰੈਸਟ ਕੀਤਾ ਗਿਆ, ਮੌਕੇ ਤੇ ਉਹਨੂੰ ਕੁਛ ਮਿਲਿਆ ਸੀ?
ਮੌਕੇ ਤੇ ਮਿਲਿਆ ਸੀ, ਫੜਿਆ ਸੀ ਉਹਨਾਂ ਨੂੰ।
ਤੇ ਇਹਦੀ ਅਰੈਸਟ ਕਿੱਥੋਂ ਪਈ ਸੀ?
ਕਿੱਥੋਂ ਭਾਈ ਅਰੈਸਟ?
ਇਹ ਕਾਬੂ ਕੀਤਾ ਸੀ ਡਮਟਾਲ ਤੋਂ ਕਾਬੂ ਕੀਤਾ।
ਡਮਟਾਲ ਤੋਂ ਭੱਜ ਗਿਆ ਸੀਗਾ ਇਹ। ਜਿਹੜਾ ਦੂਜਾ ਆਪਾਂ ਬੱਗਾ ਫੜਿਆ ਸੀਗਾ, ਤੇ ਇਹਨੂੰ ਆਪਾਂ ਡਮਟਾਲ ਦੇ ਲਾਗਿਓਂ ਫੜ ਕੇ ਲਿਆਏ ਹਾਂ।